ਉਹਤਿਆਂ ਨੇ ਤੇ ਸੌਂ ਖਾਦੀ ਨਾ ਕਿ ਉਹਨਾਂ ਨੂੰ ਦੀਦੇ ਕੋਈ ਤੇ ਕਬੀਰ ਸਾਹਿਬ ਵੀ ਬੈਠੇ ਆ ਮੁਰਦਾ ਸੜ ਗਿਆ ਤੇ ਕਬੀਰ ਦੀ ਮਾਂ ਗਈ ਤੇ ਕਹਿੰਦੇ ਪੁੱਤ ਸ਼ਾਮਾ ਪੈ ਗਈਆਂ ਤੂੰ ਇੱਥੇ ਕੀ ਕਰਦਾ ਕਹਿੰਦੇ ਮਾਂ ਤੇਰਾ ਭਲਾ ਹੋਵੇ ਹੋ ਸਕਦਾ ਮੈਂ ਜ਼ਿੰਦਗੀ 'ਚ ਕਿਸੇ ਹੋਰ ਰਸਤੇ ਪੈ ਜਾਂਦਾ ਪਰ ਮਾਨ ਤੇਰੇ ਪੈਰੀਆਂ ਤਨਾਵਾ ਤੂੰ ਅੱਜ ਮੈਨੂੰ ਇਹ ਰਸਤਾ ਦਿਖਾਤਾ ਤੇ ਮੈਨੂੰ ਉਸ ਸੱਚ ਦੇ ਨਾਲ ਮਿਲਾਤਾ ਜੀਤੋਂ ਦੁਨੀਆ ਦੂਰ ਹੀ ਮਰ ਗਈ ਪੁੱਤ ਕਿਵੇਂ ਦੀਆਂ ਗੱਲਾਂ ਕਰਦਾ ਏ ਕਬੀਰ ਸਾਹਿਬ ਕਹਿੰਦੇ ਤਰਗਾਈ ਫੇਰ ਅਗਲਾ ਸ਼ਲੋਕ ਉਚਾਰਤਾ ਕਬੀਰ ਇਹੋ ਤਨ ਜਾਏਗਾ ਬੋਲੋ ਕਬੀਰ ਇਹੋ ਤਨ ਕਰੋਗੇ ਮੇਕਅਪ ਫਿਰ ਜਾਓਗੇ ਬਿਊਟੀ ਪਾਰਲਰ ਤੇ ਆਖੋ ਵੇਖ ਰੋ ਦਿਓਗੇ ਲੱਖ ਰੁਪਇਆ ਹੁਣ ਕਹਿਣਗੇ ਬਾਬਾ ਆ ਕੀ ਕਹਿ ਗਿਆ ਹੈਨਾ ਆਪਾਂ ਤਾਂ ਇਦਾਂ ਹੀ ਤੇ ਆ ਗਿਆਨ ਤੇ ਇਦਾਂ ਹੀ ਆ ਫਿਰ ਹੱਸ ਕੇ ਬੋਲ ਪੀਦਾ ਚਲ ਗੁੱਸਾ ਨਾ ਕਰੋ ਇਹੋ ਗੁੱਸੇ ਨਾਲ ਕੀਏ ਤੇ ਗੁੱਸਾ ਕਰੋਗੇ ਵੇਖੋ ਗੁਰਬਾਣੀ ਹੈ ਤਾਈਓ ਗੁਰੂ ਗੋਬਿੰਦ ਸਿੰਘ ਨੇ ਵੀਰ ਜੀ ਸ਼ਬਦ ਪੜ੍ਹ ਕੇ ਗਏ ਅੰਮ੍ਰਿਤ ਦਾ ਵੀ ਕੱਤੋਂ ਸਾਨੂੰ ਇਧਰੋਂ ਰੋਕਿਆ ਇਸ ਵੇਲੇ ਪੂਰਾ ਜੋਰ ਚੱਲੰਦਿਆ ਪਤਿਤਪੁਣੇ ਦਾ ਅੰਨਾ ਪੈਹਾ ਲੋਕੀ ਲਾਉਂਦਾ ਐ ਆ ਜਿਨ੍ਹਾਂ ਨੇ ਖੋਲੇ ਆ ਨਾ ਪ੍ਰੋਗਰਾਮ ਪਤਿਤ ਕਰਨ ਵਾਲੇ ਦੋ ਦੋ ਸਾਲਾਂ ਚ ਕਰੋੜਪਤੀ ਬਣ ਗਏ ਅਗਲੇ ਤੇ ਪੈਸੇ ਵੀ ਖੁੱਲੇ ਲੋਕੀ ਦਿੰਦੇ ਸੰਗ ਨਹੀਂ ਕਰਦੇ ਜੇ 80000 ਬਿੱਲ ਬਣਾਇਆ ਤੇ ਲੱਖ ਹੀ ਦਿੰਦੇ ਕਹਿੰਦੇ ਟੌਰ ਕੱਢ ਦੇ ਤੇ ਜਿਨੇ ਸਰੀਰ ਦਿੱਤਾ ਵਾ ਆ ਨੱਕ ਅੱਖਾਂ ਸਵਾਸ ਦਿੱਤੇ ਉਹਦੇ ਕਰ ਦੀ ਗ੍ਰਾਈ ਕਰਨੀ ਉਹ ਤੇ ਕਹਿਣਗੇ ਬਾਬਾ ਜੀ ਹਜੇ 15 ਦਿਨ ਹੋ ਗਏ ਗ੍ਰਾਈ ਦਿੱਤੀ ਫੇਰ ਆ ਗਏ ਆ ਕੋ ਸਤਨਾ ਹੁਣ ਇੰਨੀ ਸੰਗਤ ਅੱਜ ਰਸ ਲੈ ਰਹੀ ਤੇ ਮੈਨੂੰ ਲੱਗਦਾ ਵੀ ਚਲੋ ਅੰਤੇ ਮੇਰੇ ਖਿਆਲ ਵਿਰਾ ਨੇ ਪ੍ਰਬੰਧ ਕਿੰਨੇ ਕੀਤਾ ਰੱਬ ਜਾਣੇ ਤੇ ਇੰਨੀ ਸੰਗਤ ਨੂੰ 100-100 ਰੁਪਈਆ ਨਹੀਂ ਆਉਂਦਾ ਭਾਵੇਂ ਤੁਸੀਂ ਹਵਤੇ ਬਾਅਦ ਇੰਦਾ ਆਨੰਦ ਲਓ ਇਸ ਸਮਾਗਮ ਵਿੱਚ ਪਰ ਨਹੀਂ ਆਉਣਾ ਕਿਸੇ ਨਹੀਂ ਆਉਣਾ ਇਸ ਪਾਸੇ ਬੁਰੇ ਕਾਮਕੂਟ ਖਲੋਇਆ ਨਾਮ ਕੀ ਵੇਲਾ ਤੇ ਕਬੀਰ ਸਾਹਿਬ ਦਾ ਪਿਆਰ ਤੁਹਾਡਾ ਪਿਆਰ ਮਿਲਿਆ ਕਬੀਰ ਸਾਹਿਬ ਜੀ ਕਹਿੰਦੇ ਕਬੀਰ ਇਹੋ ਤਨ ਜਾਏਗਾ ਜਿੰਨਾ ਮਰਜੀ ਇਹਨੂੰ ਇਹਦੇ ਨਾਲ ਪੰਗੇ ਲੈ ਲੋ ਬੜੇ ਅੱਜਕਲ ਕਾਮੀ ਇਹ ਚੱਲਣ ਲਿਆ ਹਉਣ ਤੇ ਕਬੀਰ ਇਹੋ ਤਨ ਜਾਏਗਾ ਸਕੋ ਤਾਂ ਲਿਹੋ ਬਹੋਰ ਨਾਂਗੇ ਪੌਂਤੇ ਗਏ ਜਿਨ ਕੇ ਲੱਖ ਕਰੋੜ ਕਹਿੰਦੇ ਮਾਂ ਔ ਜਿਹਦਾ ਸੰਸਕਾਰ ਹੋ ਗਿਆ ਟਿਆ ਕਰੋੜਪਤੀ ਸੀ ਤੇ ਉਹਦੇ ਪੈਰ ਨੰਗੇ ਸੀ ਖਫਣ ਚੋਂ ਬਾਹਰ ਤੇ ਮੈਂ ਤੇ ਇੱਥੇ ਬੈਠਾ ਆਨੰਦ ਵੜਾਇਆ ਜੀ ਨਹੀਂ ਕੀਤਾ ਜਾਣੂ ਲੋਕ ਚਲੇ ਗਏ ਹੱਲੇ ਨਹੀਂ ਭੱਜ ਗਏ ਪਰ ਮੈਨੂੰ ਤੇ ਬੜਾ ਵਧੀਆ ਲੱਗਾ ਕਿ ਮਾਂ ਸੋਚੇ ਕਵੀਰ ਨੂੰ ਕੀ ਹੋ ਗਿਆ ਤੇ ਉਹਨਾਂ ਦੀ ਬਾਣੀ ਵੀ ਹੈ ਨਾ ਗੰਗਾ ਕੈ ਸੰਸਲਤਾ ਬਿਗਰੀ ਸੋ ਸੰਸਲਤਾ ਗੰਗਾ ਹੋਏ ਨਿਵਰੀ ਬਿਗਰਿਓ ਕਵੀਰਾ ਰਾਮ ਦੁਹਾਈ मां ਸੋਜਦੀ ਵੀ ਇਹਨੂੰ ਕੀ ਹੋ ਗਿਆ ਕਿ ਤਿਹੇ ਲਤ ਨਹੀਂ ਗਿਆ ਮੇਰਾ ਪੁੱਤ ਕਿਦਾਂ ਦੀਆਂ ਗੱਲਾਂ ਕਰੀ ਜਾਂਦਾ ਸਾਚ ਭਇਓ ਅਨਕਤਹਿ ਨ ਜਾਈ ਕਬੀਰ ਸਾਹਿਬ ਕਹਿੰਦੇ ਮਾਤਾ ਚੱਲ ਜਾ ਘਰ ਨੂੰ ਮੇਰਾ ਨਹੀਂ ਜੀ ਕਰਦਾ ਮੈਂ ਤਾਂ ਇੱਥੇ ਬਹਿਣਾ ਮਾਂ ਕਹਿੰਦੀ ਮੜੀਆਂ ਚ ਬਹਿਣਾ ਆ ਪੰਡਰਦੇ ਆ ਨਾ ਸਾਰੇ ਤੇ ਬਾਬੇ ਦੀ ਬਾਣੀ ਵੀ ਕਹਿੰਦੀ ਡੱਡਾ ਡੇਰਾ ਇਹ ਨਹੀਂ ਜਹ ਡੇਰਾ ਤਹ ਜਾਣ ਉਹ ਆ ਡੇਰਾ ਕਾ ਸੰਜਮੋ ਗੁਰ ਕੈ ਸ਼ਬਦ ਪਛਾਨ ਆ ਜਿਹੜਾ ਸ਼ਬਦ ਸੁਣ ਰੇ ਇਹਦੇ ਨਾਲ ਮਿਲਣਾ ਸਿੱਖੋ ਫਿਰ ਕਬੀਰ ਸਾਹਿਬ ਕਹਿੰਦੇ ਨਹੀਂ ਰਹਿਣਾ ਤੇ ਮਾਂ ਕਹਿਣ ਲੱਗੀ ਉੱਠ ਕਬੀਰ ਚੱਲ ਜੇ ਕਹਿਣ ਲੱਗੇ ਮਾਂ ਮੈਨੂੰ ਪੁੱਛ ਤੇ ਲੈਣ ਦਿਓ ਤੋਣਾ ਜਿੰਨੇ ਮੇਰੇ ਅੰਦਰ ਪ੍ਰਵੇਸ਼ ਕਰਕੇ ਸ਼ਬਦ ਕਢਾਏ ਕਬੀਰ ਇਹੋ ਤਨ ਜਾਏਗਾ ਸਕੋ ਤਾਂ ਲੇਹੋ ਬਹੋਰ ਆਪਾਂ ਜੋਰ ਲਾਉਣਾ ਹੀ ਹੈ ਜਿਵਾਲ ਚਿੱਟੇ ਹੁੰਦੇ ਕਾਲੇ ਕਰ ਲੈਨੇ ਆਂ ਗੋਡੇ ਦੁਖ ਦੇ ਨਵੇਂ ਪਵਾ ਲੈਨੇ ਆਂ ਅੱਖਾਂ ਘਟੀਆਂ ਲੰਜ ਪਵਾ ਲਿਆ ਦਿਲ ਦਾ ਵਾਲ ਬੰਦ ਆਪਰੇਟ ਕਰਾ ਲਿਆ ਸਾਰਾ ਸਰੀਰ ਤੇ ਨਵਾਂ ਪੁਆਈ ਜਾਂਨੇ ਪੈਸੇ ਨਾਲ ਤਰੱਕੀ ਹੋ ਗਈ ਸਾਇੰਸ ਬਹੁਤ ਤਰੱਕੀ ਕਰ ਗਈ ਪਰ ਇੱਕ ਚੀਜ਼ ਜਿਹੜੀ ਹੈ ਨਾ ਉਹ ਬਾਪੂ ਦੇ ਕੋਲੇ ਹੈ ਉਹ ਕਿਹੜੀ ਚਮਣਾ ਤੇ ਮਰਨਾ ਇਹ ਬਾਪੂ ਦੇ ਕੋਲ ਆ ਜਿੰਨਾ ਮਰਜ਼ੀ ਤਰੱਕੀ ਕਰ ਲੋ ਮੈਡੀਸਨ ਨਾਲ ਇਹੋ ਜੀਆਂ ਆਗੀਆਂ ਬੁੱਢੇ ਨੂੰ ਜਵਾਨ ਦਿਸਣ ਲਾ ਦਿੰਦੀਆਂ ਪਰ ਸਵਾਸਾਂ ਦੀ ਗੰਢ ਕਿਹਦੇ ਕੋ ਆ ਉਹ ਲੈ ਕੇ ਵਿਖਾਉਂ ਹਾਂ ਇਸ ਤਰ੍ਹਾਂ ਫਿਰ ਵੱਡੇ ਵੱਡੇ ਮੰਤਰੀ ਮਰਨ ਹੀ ਨਾ ਕਿੰਨਾ ਪੈਹਾ ਨਾ ਕੋਈ ਅਮਰੀਕਾ ਜਾ ਕੇ ਤੇ ਨਵੇਂ ਬਣ ਜਾਣ ਮਹਾਰਜ ਕਹਿੰਦੇ ਆਉਣ ਜਾਣ ਇੱਕ ਖੇਲ ਬਣਾਇਆ ਆਗਿਆ ਗੈਰੀ ਕਬੀਰ ਸਾਹਿਬ ਕਹਿੰਦੇ ਮਾਣ ਕਿੱਥੇ ਜਾਣਾ ਜਿੱਥੇ ਜਾਣਾ ਚਲੇ ਗਿਆਂਗੇ ਕਹਿੰਦੇ ਪੁੱਤ ਕਿਵੇਂ ਦੀਆਂ ਗੱਲਾਂ ਕਰਦਾ ਹੈ ਕਹਿਣ ਲੱਗੇ ਗੱਲ ਸਹੀ ਕੀਤੀ ਮਾਂ ਮੈਨੂੰ ਗੱਲ ਕਰ ਲੰਦੇ ਮਾਲਕਣਾ ਵੀ ਜਿੰਨੇ ਹੁਣ ਕਵਰਾਂ ਚ ਪਚਾ ਕੇ ਇੰਨਾ ਸੱਚ ਦਿਖਾਤਾ ਸੱਚ ਭੈਉ ਅਣਕਤੇ ਨਾ ਜਾਈ ਹੁਣ ਮੈਂ ਕਿੱਥੇ ਜਾਵਾਂ ਫਿਰ ਅਗਲੀ ਅਗਲੇ ਸ਼ਲੋਕ ਚ ਪੁੱਛਿਆ ਕਬੀਰ ਇਹੋ ਤਨ ਜਾਏਗਾ ਪਤਾ ਹੀ ਆ ਚਲੇ ਜਾਣਾ ਇੱਕ ਦਿਨ ਫਿਰ ਨਾਲ ਪੁੱਛ ਵੀ ਲਿਆ ਕਮਣੇ ਮਾਰਗ ਲਾਈ ਕੀ ਕਰੀਏ ਫਿਰ ਇਹਦਾ ਹੁਣ ਪੀਤੇ ਤੁਸੀਂ ਦੱਸਦਾ ਵੀ ਨਹੀਂ ਰਹਿਣਾ ਭਾਵੇਂ ਨੂੰ ਜਿੰਨਾ ਮਰਜੀ ਸ਼ਿੰਗਾਰ ਲੋ ਗਹਿਣੇ ਪਾ ਲੋ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਮਹਾਭੁਰਖ ਪੜਦੇ ਹੁੰਦੇ ਸੀ ਪੜੀਏ ਸੋਹਣੇ ਕੱਪੜੇ ਤੇ ਰੂਪ ਸੁਹਾਵਣਾ ਦੁਨੀਆ ਤੇ ਛੱਡ ਜਾਏਗਾ ਸੋਹਣੇ ਕੱਪੜੇ ਤੇ ਰੂਪ ਦੁਨੀਆਂ ਤੇ ਛੱਡ ਜਾਏਗਾ ਸੋਨੇ ਨੂੰ ਪਹਿਨਵਾਣਾ ਦੁਨੀਆਂ ਤੇ ਸੋਨੇ ਕਪੜੇ ਤੇ ਰੂਪ ਦੁਨੀਆਂ ਤੇ ਮੇਰੇ ਪਿਆਰੇ ਇੱਕ ਦਿਨ ਛੱਡ ਜਾਏਗਾ मेरे प्यारे एक दिन छदू जानेंगा मेरे पढ़ो पड़ो मेरे प्यारे एक दिन छादू जानेंगा मेरे प्यारे ਆਹਹੇ ਇੱਕ ਦਿਨ ਛੱਡ ਜਾਇ ਕਰੋ ਕਬੀਰ ਸਾਹਿਬ ਕਹਿੰਦੇ ਹੋ ਰੱਬ ਜੀ ਦੱਸ ਦਿਓ ਕਰੋ ਕਿਰਪਾ ਲੈਣਾ ਮੈਂ ਕੀ ਕਰਿਆ ਕਰਾਂ ਤੇ ਅਗਲੇ ਸ਼ਲੋਕ ਚ ਜਵਾਬ ਆਇਆ ਕਬੀਰ ਇਹੋ ਤਨ ਜਾਏਗਾ ਕਵਣੇ ਮਾਰਗ ਲਾਏ ਕੈ ਸੰਗਤ ਕਰ ਸਾਧਕੀ ਸਾਧ ਕੌਣ ਪਤਾ ਕਿਦਾਂ ਕਰਾਂਗੇ ਹੁਣ ਦੇਟ ਚੁੱਕਿਆ ਸਾਧ ਨਹੀਂ ਦੱਸਦਾ ਤੇ ਕਰੀਏ ਕੀ ਪਰ ਗੁਰਬਾਣੀ ਨੂੰ ਪੁੱਛਣਾ ਪੈਣਾ ਫੇਰ ਧੰਨ ਬਾਬਾ ਅਨੰਦ ਸਿੰਘ ਬੋਲੋ ਸਤਨਾਮ ਸ੍ਰੀ ਕੌਣ ਹੈ ਸਾਧੂ ਬਾਣੀ ਕਹਿੰਦੀ ਰੱਬ ਦੇ ਪਿਆਰਿਆਂ ਦੀ ਨਿਸ਼ਾਨੀ ਕੀ ਨੌ ਦਵਾਰੇ ਸਾਧ ਸਾਧ ਸਦਾਇ ਜਿਨਨੇ ਅੱਖਾਂ ਸੰਭਾਲ ਲੀਆਂ ਕੰਨ ਸੰਭਾਲ ਲੈ ਜੀਵ ਸੰਭਾਲ ਲੈ ਇੰਦਰੀ ਸੰਭਾਲ ਲੈ ਉਹ ਸਾਧੂ ਹੀ ਤੇ ਜਿਹੜਾ ਇੰਦਰੀਆਂ ਚ ਫਸਿਆ ਉਹ ਤੇ ਬਖੰਡੀ ਜੀ ਆਖੋ ਸਤਨਾਮ ਉਹ ਕੋਈ ਵੀ ਹੋ ਸਕਦਾ ਅਸੀਮੇ ਵਿੱਚਿਆਂ ਬਾਣੀ ਕਹਿੰਦੀ ਜਿਨਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨਮント ਧਨ ਸਿ ਸਈ ਨਾਨਕਾ ਪੂਰਨ ਸੋਈ ਸਾਧੂ ਦੀ ਪਛਾਣ ਕਿਤਰਾ ਕਰਨੀ ਹੈ ਮੇਰੇ ਗਰੀਬ ਨਿਵਾਜ ਬਾਦਸ਼ਾਹ ਦੇ ਬਚਨ ਹੋਏ ਉਹਨਾਂ ਕਿਹਾ ਕੈ ਸੰਗਤ ਕਰ ਸਾਧ ਕੀ ਜਿਨੇ ਆਪਣੇ ਆਪ ਨੂੰ ਸਾਧ ਲਿਆ ਮਾਰ ਲਿਆ ਜਿੰਦੇ ਹੋਏ ਜਿੰਨੂੰ ਕੋਈ ਮਤਲਬ ਨਹੀਂ ਸਰੀਰਾਂ ਦੇ ਨਾਲ ਜਿੰਨੂੰ ਕੋਈ ਮਤਲਬ ਨਹੀਂ ਮਾਇਆ ਦੇ ਨਾਲ ਜਿੰਨੂੰ ਕੋਈ ਮਤਲਬ ਨਹੀਂ ਸੋਨੇ ਚਾਂਦੀ ਦੇ ਨਾਲ ਜਿੰਨੂੰ ਕੋਈ ਮਤਲਬ ਨਹੀਂ ਉਸਤਤ ਨਿੰਦਿਆ ਦੇ ਨਾਲ ਐਡੀ ਵੱਡੀ ਡਿਗਰੀ ਕਿਹਦੇ ਕੋ ਹੋਊਗੀ ਅੱਜ ਦੀ ਨਜ਼ਰ ਚ ਮਾਰ ਲਿਓ ਬਹੁਤ ਰੂਹਾਂ ਹੈਗੀਆਂ ਆਪਾਂ ਸਾਰਿਆਂ ਦੀ ਲਿੰਦੇ ਕਰੀ ਜਾਂਦੇ ਆਖੋ ਸਤਨਾਮ ਤੇ ਜਿੱਦਨ ਧਰਤੀ ਤੋਂ ਰੱਬ ਦੇ ਪਿਆਰੇ ਮੁੱਕ ਗਏ ਤੇ ਧਰਤੀ ਮੁੱਕ ਜਾਣੀ ਆਖੋ ਸਤਨਾਮ ਅੱਜ ਵੀ ਬੜੇ ਬੈਠੇ ਐ ਜਗ ਮੇ ਉੱਤਮ ਕਾਢੀ ਐ ਵਿਰਲੇ ਪਰ ਉਹ ਪੇਤ ਨਹੀਂ ਦੱਸਦੇ ਕਿਸੇ ਨੂੰ ਹੋਣ ਨਜ਼ੀਕ ਖੁਦਾਏ ਦੇ ਪੇਤ ਨਾ ਕਿਸੇ ਦੇਣ ਨਹੀਂ ਦਿੰਦੇ ਪੇਤ ਜਾਣ ਕੇ ਵੀ ਨਿੰਦਿਆ ਕਰਾ ਦਿੰਦੇ ਆਖੂ ਸਤਨਾਮ ਤੋ ਇਸ ਕਰਕੇ ਆਪਾਂ ਗਾਂ ਵਾਲਿਓ ਬਾਬੇ ਕਬੀਰ ਸਾਹਿਬ ਨੂੰ ਉੱਥੋਂ ਖਿੱਚ ਪਈ ਜੁੜ ਗਏ ਸਮਾਦੀ ਲੱਗੀ ਰਹਿੰਦੀ ਐ ਤੇ ਮਾਂ ਕੀ ਕਹਿੰਦੀ ਐ ਹਮਰੇ ਕੁੱਲ ਕੌਨੇ RAM ਕਹਿਓ ਪਿਆ ਕਿਦਾਂ ਦਾ ਪੁੱਤ ਮੇਰਾ ਹੋ ਗਿਆ ਸਾਡੇ ਇਤਿਹਾਦ ਬਰਾਦਰੀ ਦੇ ਵਿੱਚ ਕਿਸੇ ਨੇ ਨਾਮ ਨਹੀਂ ਜਪਿਆ ਕੋ ਸਤਨਾਮ ਹਮਰੇ ਕੁੱਲ ਕੌਨੇ ਰਾਮ ਕਹਿਓ ਜਬ ਤੇ ਮਾਲਾ ਲਈ ਨ ਪੁੱਤੇ ਤਬ ਤੇ ਕਾਸ਼ਨਾ ਭਇਓ ਕਹਿੰਦੀ ਵੀ ਜਿੱਦਣ ਦੀਆ ਸਿਮਰਨ ਕਰਨਾ ਇਹਨੇ ਸ਼ੁਰੂ ਕੀਤਾ ਕੱਖ ਨਹੀਂ ਕਰਦਾ ਕਬੀਰ ਸਾਹਿਬ ਦੀ ਮਾਂ ਦੇ ਬੋਲ ਹੈ ਗੁਰਬਾਣੀ ਚ ਜਬਤੀ ਮਾਲਾ ਲਈ ਨਪੂਤੇ ਤਬ ਤੇ ਕਛਣਾ ਭਇਓ ਪੀਏ ਤੇ ਕੁਝ ਕਰਦਾ ਹੀ ਨਹੀਂ ਹਰ ਵੇਲੇ ਲੱਗਾ ਰਹਿੰਦਾ ਏ ਉਹਦੇ ਪਿਆਰ ਦੇ ਵਿੱਚ ਵਾਹਿਗੁਰੂ ਕਰੋ ਕਿਰਪਾ ਵਾਹਿਗੁਰੂ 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 ਇਹੋ ਜਿਹਾ ਰਸ ਬਣ ਗਿਆ ਦਿਨੇ ਰਾਤ ਸਾਸ ਗਿਰਾਸ ਨੂੰ ਵਿਸਰੈ ਹਰ ਨਾਮ ਮਨ ਮੰਤ ਇੱਕ ਦਿਨ ਰਾਤ ਟਿੱਕੀ ਜਿੱਦਾਂ ਅੱਜ ਤਾਰੇ ਟਿਮਟਮਾਰੇ ਤੇ ਕਬੀਰ ਸਾਹਿਬ ਦੀ ਸਮਾਦੀ ਲੱਗੀ ਐ ਐ ਰਸ ਦੇ ਵਿੱਚ ਬੈਠੇ ਐ ਗਨੂੰਦ ਹੋਏ ਹਾਂ ਕੁਰਬਾਨੇ ਜਾਉ ਤਨਾ ਕਹਿ ਲੈਣ ਜੇ ਤੇਰਾ ਨਾਮ ਲੈਣ ਜੇ ਤੇਰਾ ਨਾਮ ਤਨਾ ਕਹਿ ਹਉ ਸਤਿਗੁਰੂ ਵਾ ਲੈ ਜਾ ਕੀ ਹੋਇਆ ਕਬੀਰ ਸਾਹਿਬ ਦੀ ਸਮਾਦੀ ਲੱਗੀ ਜਿੱਦਾਂ ਹੁਣ ਇਕਾਂਤ ਬਣਿਆ ਨਾ ਐ ਲੱਗਦਾ ਵੀ ਇਨੀ ਸੰਗਤ ਬੈਠੀ ਕਿਤੇ ਆਵਾਜ਼ ਆਉਂਦੀ ਜੀ ਬੋਲੋ ਵਾਹਿਗੁਰੂ ਰਸ ਦੇ ਵਿੱਚ ਸਮਾਂ ਜਿਹੜਾ 12 ਵਜੇ ਤੋਂ ਬਾਅਦ ਦਾ ਨਾ ਇਹਨੂੰ ਪਹਿਲਾ ਫੈਰ ਕਹਿੰਦੇ ਕਈ ਇੱਥੇ ਵੀ ਤਰਕ ਕਰਦੇ ਜੀ ਅਮਰਤ ਵੇਲਾ ਹੁੰਦਾ ਨਹੀਂ ਤੜਕੇ ਜਿਆਦਾ ਪਾਠ ਕਰੀਦਾ ਦਿਨੇ ਕਰੋ ਉਹ ਠੀਕ ਹੈ ਪਾਠ ਗੁਰਬਾਣੀ ਦਾ ਹਰ ਵੇਲੇ ਅਸਰ ਕਰਦਾ ਪਰ ਉਹ ਟਾਈਮ ਇਦਾਂ ਦਾ ਹੁੰਦਾ ਹੈ ਵੀ ਜਦੋਂ ਸ਼ੇਖ ਸ਼ਾਦੀ ਕਹਿੰਦਾ ਜੇ ਦਿਨ ਦੇ ਸਮੇ ਬਾਦਸ਼ਾਹ ਬਨਣਾ ਚਾਹਣਾ ਤੇ ਪਹਿਲੇ ਪੈਰ ਉੱਠ ਕੇ ਰੱਬ ਦਾ ਫਕੀਰ ਹੋ ਜਾ ਕਰ ਕਬੀਰ ਸਾਹਿਬ ਜੁੜੇ ਕਿਸੇ ਦੇ ਰੋਂਨ ਦੀ ਆਵਾਜ਼ ਆਈ ਤੇ ਕਬੀਰ ਸਾਹਿਬ ਦੀ ਸਮਾਦੀ ਅੰਦਰ ਵਿਗਣ ਪਿਆ ਤੇ ਉਹਨਾਂ ਵੇਖਿਆ ਵੀ ਰੋਂਦਾ ਕੌਣ ਇੱਥੇ ਨਾਨਕ ਦੁਖੀਆ ਸਭ ਸੋ ਆਪਾਂ ਜਿਉ ਹੈਗੇ ਆ ਜਦੋਂ ਬੱਚਾ ਜੰਮਦਾ ਤੇ ਰੋਂਦਾ ਫਿਰ ਪਗੂੜੇ 'ਚ ਬੋਲੀ ਚੱਲੋ ਟਾਈਮ ਸਮਾਪਤ ਹੈ ਪਗੂੜੇ 'ਚ ਰੋਂਦਾ ਤੇ ਫਿਰ ਪਾਗਾਂ ਵਾਲਿਓ ਸਕੂਲੇ ਜਾਣ ਲੱਗਾ ਰੋਂਦਾ ਬੋਲੋ ਸਤਨਾਮ ਤੇ ਫਿਰ ਨੌਕਰੀ ਨਹੀਂ ਮਿਲੀ ਰੋਂਦਾ ਹੁਣ ਨੌਕਰੀ ਮਿਲ ਗਈ ਵਿਆਹ ਨਹੀਂ ਹੁੰਦਾ ਵਿਆਹ ਹੋਇਆ ਬੱਚਾ ਨਹੀਂ ਹੈਗਾ ਤੇ ਕਈਆਂ ਦੇ ਬੱਚੇ ਮਾੜੀ ਸੰਗੀਤ 'ਚ ਪੈ ਗਏ ਰੋਣਾ ਨਹੀਂ ਮੁਕਣਾ ਸੁਪਾ ਗਾਂ ਵਾਲਿਓ ਇਸ ਕਰਕੇ ਗੁਰੂ ਪਿਆਰ ਦੇ ਅੰਦਰ ਐਸੇ ਰੱਬ ਦੇ ਪਿਆਰੇ ਪਿਆਰ ਚ ਬੈਠੇ ਤੇ ਰੋਣ ਦੀ ਆਵਾਜ਼ ਆਈ ਕਿਸੇ ਦੇ ਜੋ ਜੋ ਦੀਸ਼ ਸੋ ਸੂਰੋ ਕੀ ਰੋਗ ਰਹਿਤ ਮੇਰਾ ਸਤ ਗੁਰ ਜੋ ਜੋ ਸੋ ਸੂਰੋ ਸੋ ਗੁਰ ਰਹਿਤ ਮੇਰਾ ਸਤ ਗੁਰ ਕਹਿੰਦੇ ਰੋਂਦਾ ਕੌਣ ਹੈ ਜਿਹਾ ਵੇਖਿਆ ਤੇ ਇੱਕ ਚੱਕਵੀ ਕਦੇ ਇਧਰ ਲੈ ਕੰਨ ਲੱਗੋ ਨੰਗੇ ਤੇ ਕਦੇ ਇਧਰ ਲੈ ਤਕਵੀਰ ਸਾਹਿਬ ਕਹਿੰਦੇ ਕਮਲੀਏ ਕਤੋਂ ਰੋਣਾ ਪਾਇਈ ਹੋ ਨਹੀਂ ਸਾਨੂੰ ਆਨੰਦ ਲੈਣ ਦਿੰਦੀ ਜਿੱਦਾਂ ਕਿਤੇ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਮਹਾਰਾਜ ਸਮਾਦੀ ਵਿੱਚ ਰਸ ਲੈ ਰਹੇ ਤੇ ਇੱਕ ਬੀਬੀ ਦਾ ਪੁੱਤ ਮਰ ਗਿਆ ਜਵਾਨ ਤੇ ਇਹ ਤਾਂ ਆਪਣਾ ਸਾਖੀ ਉਹ ਆਪਣਾ ਸਮਾਂ ਨਹੀਂ ਤੇ ਮੇਰੇ ਸਾਧਗੁਰੂ ਮਹਾਰਾਜ ਕਹਿੰਦੇ ਭਾਈ ਬੱਲੂ ਰੋਂਦਾ ਕੌਣ ਕਹਿੰਦੇ ਜੀ ਇੱਕ ਬੀਬੀ ਦਾ ਪੁੱਤ ਮਰ ਗਿਆ ਜਵਾਨ ਤੇ ਉਹ ਰੋਂਦਾ ਹੀ ਹੈ ਮਹਾਰਾਜ ਕਹਿੰਦੇ ਇਹਨੂੰ ਚੁੱਪ ਕਰਾਓ ਅਸੀਂ ਰਸ ਵਿੱਚ ਬੈਠੇ ਹਾਂ ਤੇ ਚੀਕਾਂ ਵੜੀਆਂ ਮਾਰਦੀ ਕਹਿੰਦੇ ਮਹਾਰਾਜ ਜੀ ਦਾ ਪੁੱਤ ਮਰ ਗਿਆ ਉਹਨੇ ਰੋਣਾ ਹੀ ਹੈ ਤੇ ਮੇਰੇ ਬਾਦਸ਼ਾਹ ਮਾਰੇ ਕਿਰਪਾ ਕਰਨ ਚੱਕਵੀ ਨੂੰ ਕਬੀਰ ਸਾਹਿਬ ਜੀ ਕਹਿੰਦੇ ਕਮਲਿਏ ਰੋਂਦੀ ਕਿਉਂ ਹੈਂ ਉਹਨੇ ਕਿਹਾ ਕਬੀਰਾ ਮੈਂ ਤੈਨੂੰ ਕੁਝ ਆਖਿਆ ਤੂੰ ਆਵਦਾ ਰਬ ਰਬ ਕਰ ਮੈਨੂੰ ਕੱਤੋਂ ਦਬਕੇ ਮਾਰਦਾ ਪਿਆ ਹੈ ਕਬੀਰ ਸਾਹਿਬ ਕਹਿੰਦੇ ਦਬਕੇ ਨਹੀਂ ਮਾਰੇ ਤੂੰ ਕਦੀ ਐਣੋਂ ਲੰਗ ਜਾਂ ਨੀ ਚੀਕਾਂ ਮਾਰਦੀ ਕਦੀ ਐਣੋਂ ਤੇ ਕਾਰਨ ਕੀ ਤੇਰੇ ਚੀਕਾਂ ਮਾਰਨ ਰੋਣ ਦਾ ਅੱਧੀ ਰਾਤ ਤੈਨੂੰ ਟੇਕ ਨਹੀਂ ਆਉਂਦੀ ਉਹ ਅੱਗੋਂ ਕਹਿੰਦੀ ਐ ਮੈਨੂੰ ਤੂੰ ਦੱਸ ਕਿ ਸਾਰੇ ਲੋਕ ਸੁੱਤੇ ਤੈਨੂੰ ਟੇਕ ਨਹੀਂ ਆਉਂਦੀ ਤੂੰ ਬੈਠਾ ਹਾਂ ਚੌਂਗੜਾ ਲਾ ਕੇ ਕਬੀਰ ਸਾਹਿਬ ਕਹਿੰਦੇ ਵਾਹ ਵੀ ਵੇਖੋ ਇਹ ਅਵਸਥਾ ਸੀ ਉਹਨਾਂ ਦੀ ਜੀਵਾਂ ਨਾਲ ਗੱਲਾਂ ਕਰਨੀਆਂ ਕੰਧਾਂ ਨਾਲ ਦਰਖਤਾਂ ਨਾਲ ਪੰਛੀਆਂ ਨਾਲ ਦਰਿਆਵਾਂ ਨਾਲ ਸਾਧੂ ਗੱਲਾਂ ਕਰ ਜਾਂਦੇ ਸਾਨੂੰ ਬੰਦੇ ਨਾਲ ਨਹੀਂ ਕਰਨੀਆਂ ਹਰ ਵੇਲੇ ਨਿੰਦਿਆ ਚੁਗਲੀ ਈਰਖਾ ਤੇ ਮੂੰਹ ਦੇ ਵਿੱਚ ਸਾੜ ਤੀਲੀ ਲਾਈ ਰੱਖਦੀ ਕਬੀਰ ਸਾਹਿਬ ਕਹਿੰਦੇ ਚਲ ਦੱਸ ਦੇ ਫਿਰ ਕਹਿੰਦੀ ਸੱਚ ਦੱਸਾਂ ਕਬੀਰ ਜਿਵੇਂ ਤੈਨੂੰ ਨੀਂਦ ਨਹੀਂ ਆਉਂਦੀ ਪਹਿਲੋ ਤੂੰ ਦੱਸ ਵੀ ਤੂੰ ਕਿਉਂ ਨਹੀਂ ਸੁੱਤਾ ਕਬੀਰ ਸਾਹਿਬ ਕਹਿੰਦੇ ਜਿਨ੍ਹਾਂ ਦੇ ਪਿਆਰੇ ਵਿਛੜੇ ਉਹਨਾਂ ਨੂੰ ਨੀਂਦਰਾਂ ਕਿੱਥੇ ਆਉਂਦੀ ਮਾਂਗ ਵਾਚਾ ਪੁੱਤ ਜਗ ਨਹੀਂ ਪਾਵਦਾ ਮਣੀ ਗਵਾਚਾ ਸੱਪ ਜਿਉਂ ਦੁੱਖ ਪਾਵਦਾ ਹਰ ਜਸ ਦੀ ਜਦ ਟੋਟ ਲੱਗੇ ਫਕੀਰ ਨੂੰ ਬਰਲੂ ਮੱਚੇ ਚਫੇਰੇ ਤ्यों ਕਵਰਾ ਹੁੰਦਾ ਕਬੀਰ ਸਾਹਿਬ ਕਹਿੰਦੇ ਮੇਰੇ ਪਿਆਰੇ ਦੇ ਪਿਆਰ ਚ ਬੈਠਾ ਨੀਂਦ ਆਉਂਦੀ ਨਹੀਂ ਪਿੰਨੀ ਰੈਣੜੀਏ ਚਮਕਣ ਤਾਰੇ ਜਾਗ ਹੈ ਸੰਤ ਜਨਾ ਤੇ RAM ਪਿਆਰੇ ਉਹ ਕਹਿੰਦੀ ਮੇਰਾ ਵੀ ਪਿਆਰਾ ਵਿਛੜ ਗਿਆ ਮੈਂ ਤਾਂ ਰੋਂਦੀ ਫਿਰਦੀ ਆ ਚਲੇ ਗਿਆ ਇਹਨੇ ਚਿਰ ਨੂੰ ਕਬੀਰ ਸਾਹਿਬ ਜੀ ਸਮਾਦੀ ਲੀਨ ਹੋਏ ਇੱਕ ਹੋਰ ਰੋਣ ਦੀ ਆਵਾਜ਼ ਆਈ ਕਬੀਰ ਸਾਹਿਬ ਕਹਿੰਦੇ ਹਣ ਕਿਹੜਾ ਆ ਗਿਆ ਹੋਰ ਜਾਂ ਨੇਤਰ ਖੋਲੇ ਤੇ ਚਕਵਾ ਕਹਿੰਦੇ ਹਣ ਤੈਨੂੰ ਕੀ ਹੋਇਆ ਉਹਨੇ ਵੀ ਸ਼ੇਮ ਹੀ ਜਵਾਬ ਦਿੱਤਾ ਕਹਿੰਦੇ ਫਕੀਰਾ ਕਿਉਂ ਮਾਰਦਾ ਦਬਕੇ ਕਹਿੰਦਾ ਤੂੰ ਟਿਕਣ ਕਿਉਂ ਨਹੀਂ ਦਿੰਦਾ ਮੈਨੂੰ ਮੈਂ ਆਵਦਾ ਰਸ ਲੈਣਾ ਏ ਤੇ ਤੂੰ ਕਦੇ ਇਧਰੋਂ ਲੰਘਦਾ ਚੀਕਾਂ ਵਾਰਦਾ ਕਦੇ ਇਧਰੋਂ ਉਹ ਕਹਿੰਦੇ ਕੀ ਕਰਾਂ ਕਬੀਰ ਜੀ ਮੇਰਾ ਪਿਆਰਾ ਨਹੀਂ ਵੇਖਿਆ ਕਿਤੇ ਮੇਰਾ ਪਿਆਰਾ ਵਿਛੜ ਗਿਆ ਉਹਨੇ ਕਿਹਾ ਤੇਰੇ ਤੋਂ 20 ਮਿੰਟ ਪਹਿਲਾਂ ਤੇਰਾ ਪਿਆਰਾ ਰੋਕੇ ਗਿਆ ਐ ਨੂੰ ਗਿਆਈ ਕਹਿੰਦੇ ਤਾਂ ਨਿਵਾਜ ਤਕੀਰਾ ਮੈਂ ਲੱਭਦਾ ਏ ਇੰਨੀ ਗੱਲ ਬਾਤ ਨੂੰ ਦਿਨ ਚੜ ਗਿਆ ਇਹ ਦਿਨ ਚੜਨ ਦੇ ਨਾਲ ਕੀ ਹੋਇਆ ਲੋ ਲੱਗੀ ਇਧਰੋਂ ਚੱਕਰੀ ਤੇ ਇਧਰੋਂ ਚੱਕਵਾ ਦੋਵੇਂ ਆਏ ਤੇ ਮਿਲ ਕੇ ਸਕੂਨ ਲੈ ਕੇ ਚਲੇ ਗਏ ਤੇ ਕਬੀਰ ਸਾਹਿਬ ਨੇ ساری ਰਾਤ ਦੀ ਘਟਨਾ ਆਪਣੀ ਗੁਰਬਾਣੀ ਦੇ ਵਿੱਚ ਦਰਜ ਕਰਤੀ ਸਾਡੀ ਵਾਸਤੇ ਮਸਣਾਈ ਪਿਆਰ ਨਾ ਉਹ ਕਹਿੰਦੇ ਕਬੀਰ ਚੱਕਈ ਜਾ ਨਿਸ ਵੀਸ਼ੁਰੈ ਆਈ ਵਿਲਪੁਰਵਾਤ ਜੋ ਨਰ ਵਿਸਰੇ RAM ਸਿਉ ਨਾ ਦਿਨ ਮਿਲੇ ਨਾ ਰਾ ਕਹਿੰਦੇ ਲੋਕੋ ਕੀ ਕਰੀਏ ਤੁਹਾਡਾ ਤੁਹਾਡੇ ਤੋਂ ਇੱਕ ਚੱਕੀ ਵੀ ਚੱਕਵਾਈ ਚੰਗਾ ਜਿਹੜੇ ਸਾਰੀ ਰਾਤ ਵਿਛੜ ਕੇ ਵਿਛੋੜੇ ਵਿਰਹੋਂ ਚ ਰੋਂਦੇ ਰਹਿ ਦਿਨ ਚੜਿਆ ਮਿਲ ਗਏ ਆਪਣੀ 100 80 80 50 50 ਸਾਲ ਉਮਰ ਲੰਗੀ ਅਜੇ ਵੀ ਕਹਿਦਗੇ ਅਮਰਤਿ ਸ਼ਕਲੋ ਗੁਰੂ ਆਲੇ ਕਹਿੰਦੇ ਮਾਨ ਨਹੀਂ ਕਰਦਾ ਅਜੇ ਵੀ ਕਹਿੰਦੇ ਨਹੀਂ ਨਹੀਂ ਅੰਦਰ ਸਾਫ ਚਾਹੀਦਾ ਬਾਬਾ ਜੀ ਅੰਦਰ ਪਤਾ ਨਹੀਂ ਕਿਹੜਾ ਸਰਪ ਸਾਬਣ ਰੱਖਿਆ ਜਿੰਨੂ ਕੋ ਗੁਰੂ ਵਾਲੇ ਨਹੀਂ ਬਾਬਾ ਜੀ ਸਾਡੇ ਅੰਦਰ ਸਾਫ ਹੂੰ ਵੀ ਸਰਫ ਪੀ ਕੇ ਜੰਮੇ ਆਖੋ ਸਤਨਾਮ ਵੀ ਅੰਦਰ ਕਾ ਦੇਣਾ ਸਾਫ ਅੰਦਰ ਸਾਫ ਹੋਣਾ ਏ ਮੂਤ ਪਲੀਤੀ ਕੱਪੜ ਹੋਏ ਦੇਸਾ ਗੁਣ ਭਰੀਏ ਮਤ ਪਾਪਾਂ ਕੇ ਸੰਗੋ ਧੋਪੈ ਨਵੈ ਕੇ ਰੰਗ ਹਉ ਸੰਗਤਾਂ ਨੇ ਆਨੰਦ ਮਾਣਿਆ ਮਹਾਂਪੁਰਖਾਂ ਇੱਕ ਸਨੇਹਾ ਲਾਤਾ ਜੋ ਹਾਜ਼ਰੀ ਬਾਬਾ ਨਾਨਕ ਸਿੰਘ ਦੀ ਗੋਚ ਭਰੀ ਸੀ 4 ਕੁ ਮਿੰਟ ਬੜੇ ਆਨੰਦ ਸੰਗਤ ਦੇ ਉੱਥੇ ਬੜੀ ਵਧੀਆ ਇੱਕ ਪਿਆਰ ਵਾਲੀ ਚੀਜ਼ ਸਾਂਝੀ ਕੀਤੀ ਸੀ ਕਿ ਕੋਈ ਸਕੂਲ ਦੇ ਵਿੱਚ ਬੱਚਾ ਰੋਜ਼ ਜਾਂਦਾ ਹੁਣ ਕਈ ਸੰਗਤਾਂ ਦਾ ਸਵਾਲ ਹੁੰਦਾ ਹੈ ਬਾਬਾ ਜੀ ਬਾਣੀ ਪੜ੍ਹਦੇ ਆ ਮਨ ਨਹੀਂ ਲੱਗਦਾ ਬਾਬਾ ਜੀ ਸੇਵਾ ਕਰਦੇ ਮਨ ਬੋਲੀ ਚੱਲੋ ਨਹੀਂ ਲੱਗਦਾ ਬਾਬਾ ਜੀ ਗੁਰਦੁਆਰੇ ਆਉਣੀ ਹੈ ਸਕੂਨ ਨਹੀਂ ਮਿਲਦਾ ਕਰੀਏ ਤੇ ਕਰੀਏ ਕੀ ਮੈਂ ਕਿਹਾ ਜਿਹੜੇ ਸਵਾਲ ਤੁਸੀਂ ਕਰਦੇ ਵੇਂ ਸੇਵੇਂ ਮੇਰੇ ਤੇ ਵੀ ਆਖੋ ਸਤਨਾ ਤੁਸੀ ਸਾਨੂੰ ਕਿਨੇ ਬਾਬਾ ਜੀ ਆਨੰਦ ਆ ਗਿਆ ਤੁਸੀਂ ਜੀ ਕਰਦਾ ਸੁਣੀਏ ਆਪਾਂ ਇੱਕੋ ਜਿਹਿਆਂ ਸਾਰੇ ਗੁਰੂ ਜਾਣਦਾ ਏ ਜੇ ਜਦ ਸਾਨੂੰ ਆਨੰਦ ਆ ਗਿਆ ਰਸ ਆ ਗਿਆ ਫਿਰ ਅਹੀਂ ਤੁਹਾਨੂੰ ਸੁਣਾਉਣ ਨਹੀਂ ਆਉਣਾ ਇਹ ਵੀ ਗੱਲ ਲਿਖ ਲਓ ਆਖੋ ਸਤਨਾਮ ਅੱਜ ਸਾਡੀ ਵੀ ਕਿਤੇ ਹੋਰ ਸੁਰਤ ਜੁੜੀ ਆ ਤੇ ਉਹ ਖੇਡ ਸਾਰੀ ਸਚਾਈ ਦੀ ਕੌੜੀ ਲੱਗਦੀ ਮਾਇਆ ਦੀ ਆ ਤੇ ਜਦੋਂ ਇਹ ਚੀਜ਼ ਪਾਸੇ ਹੋ ਗਈ ਨਾ ਕਿਉਂ ਭਾਈ ਫੇਰਾ ਲਾਈਵ ਵਾਲੇ ਵੀ ਨਹੀਂ ਲੱਭਣੇ ਆਖੋ ਵੇਗ ਸਹੀ ਗੱਲ ਆ ਨਾ ਆਪਾਂ ਸਾਰੇ ਇੱਕੇ ਚੀਜ਼ ਮਗਰ ਭੱਜੇ ਫਿਰਦੇ ਨੇ ਰਾਤਾਂ ਦੇਣੇ ਨੇ ਤੇ ਜਦੋਂ ਉਹ ਚੀਜ਼ ਦੀ ਭੁੱਖ ਖਤਮ ਹੋ ਗਈ ਸਾਚ ਨਾਮ ਹੈ ਆਧਾਰ ਮੇਰਾ ਭੁਖਾਂ ਕਰ ਸ਼ਾਂਤ ਸੁਖ ਮਨ ਆਏ ਉਸਿਆ ਜਿਨੀਛਾਂ ਸਭ ਉਜਾਈਆਂ ਫਿਰ ਸੌਂਡ ਵਾਲੇ ਨਹੀਂ ਆਉਣਾ ਫਿਰ ਕਿਸੇ ਨਹੀਂ ਆਉਣਾ ਇਹ ਉਹਦੀ ਖੇਡ ਹੀ ਹੈ ਕੋਈ ਸਾਰਿਆਂ ਨੂੰ ਲਈ ਫਿਰਦਾ ਮਗਰ ਲਾ ਕੇ ਸੋ ਕਹਿਣ ਦਾ ਭਾਵ ਹੈ ਜਿਹੜੇ ਸਾਰੀ ਸੰਕਟ ਦੇ ਬਹਾਨੇ ਹੁੰਦੇ ਨਾ ਬਾਬਾ ਜੀ ਰਸ ਨਹੀਂ ਆਇਆ ਆਨੰਦ ਨਹੀਂ ਆਇਆ ਸਮਝ ਨਹੀਂ ਆਈ 20 ਸਾਲ ਹੋ ਗਏ ਗੁਰਦੁਆਰੇ ਇਹ ਉਰੈਦਾ ਲੱਗਦਾ ਕੁਝ ਹੈਗਾ ਵੀ ਕਿ ਨਹੀਂ ਇਹ ਕਹਾਣੀ ਬੜੀ ਰੌਚਕ ਹੈ ਦੋ ਕੁ ਮਿੰਟ ਦੀ ਹੈ ਕਿਉਂਕਿ ਸਮਾਂ ਕਾਫੀ ਹੈ ਪਿੱਛੇ ਵੀ ਜਥਾ ਬਹੁਤ ਪਿਆਰ ਵਾਲਾ ਹੁੰਦੀ ਲੰਬੇ ਸਮੇਂ ਦੇ ਬੈਠੇ ਹੋਰ ਬੈਠਣਾ ਹੈ ਉੱਠਣ ਦਾ ਜਤਨ ਨਹੀਂ ਕਰਨਾ ਕਿਸੇ ਨੇ ਇੱਕ ਦੋ ਜਨਿਆ ਜਾਣਾ ਕਿ ਰਿਆ ਕਿ ਆਜ ਕਿਉਂਕਿ ਸਮਾਂ ਨਹੀਂ ਲੱਭਦਾ ਜੀ ਸੰਗਤ ਦਾ ਉਹ ਬੱਚਾ ਇੱਕ ਰੂਲ ਸਕੂਲ ਜਾਂਦਾ ਪੜ੍ਹਾਈ 'ਚ ਨਿੱਲ ਹੈ ਪਰ ਹਾਜ਼ਰੀ 'ਚ ਬਹੁਤ ਅੱਗੇ ਇੱਥੋਂ ਤੱਕ ਕਹਿੰਦੇ ਵੀ ਉਹ ਐਤਵਾਰ ਵੀ ਜਾ ਆਉਂਦਾ ਤੇ ਜਾ ਕੇ ਕਰਦਾ ਕੀ ਹੈ ਸਾਰੇ ਸਕੂਲ 'ਚ ਝਾੜੂ ਫੇਰ ਦਿੰਦਾ ਪਾਰਕ ਦੀ ਕਟਾਈ ਕਰ ਦਿੰਦਾ ਉਹਦੀ ਰੂਹਾਨੀਅਤ ਹੈ ਕਈ ਬੰਦੇ ਨਾ ਪੜ੍ਹਾਈ 'ਚ ਪਿੱਛੇ ਹੁੰਦੇ ਤੇ ਸੇਵਾ 'ਚ ਛੌਂਕਦੇ ਆ ਉਹ ਐਸੀ ਖੇਡ ਵਰਤੀ ਵੀ ਜਦੋਂ ਰਿਜ਼ਲਟ ਆਇਆ ਨਾ ਉਹ ਬੱਚਾ ਫੇਲ ਹੋ ਗਿਆ। ਬਾਕੀ ਸਾਰੇ ਬੱਚੇ ਪਾਸ ਹੋ ਗਏ ਗੱਲ ਸਮਝਾਉਂਦੀ ਤੇ ਉਹਦੇ ਪ੍ਰਿੰਸੀਪਲ ਨੇ ਜਦੋਂ ਰਿਜ਼ਲਟ ਵੇਖਿਆ ਤੇ ਉਹਦਾ ਜ਼ਿਕਰ ਆਇਆ ਤੇ ਉਹ ਬੁਲਾਇਆ ਗਿਆ। ਕਹਿੰਦੇ ਅੱਛਾ ਇਹ ਉਹ ਬੱਚਾ ਏ ਜਿਹੜਾ ਐਤਵਾਰ ਵੀ ਨਾਗਾ ਨਹੀਂ ਪਾਉਂਦਾ ਕੋ ਵੇਗ। ਕਹਿੰਦੇ ਬੇਟਾ ਨੰਬਰ ਕਿਉਂ ਘਟਾ ਏ? ਕਹਿ ਲੱਗੇ ਜੀ ਆਪ ਦੀ ਬਾਤ ਇਲਾਈ ਆ ਅੱਗੇ ਹੁਣ ਕਹਿੰਦੇ ਤੁਹਾਨੂੰ ਭਾਵੇਂ ਕਹਿੰਦੇ ਕਿਵੇਂ ਕਰੀਏ ਫਿਰ ਤੈਨੂੰ ਫੇਲ ਕਰਦੀਏ ਕਿ ਪਾਸ ਵੇਖੋ ਨਿਮਰਤਾ ਏਡੀ ਚੀਜ਼ ਆ ਨਿਮਾਣਾਪਣ ਜਿਹੜਾ ਨਾ ਗੱਲ ਤੇ ਹਜੂਰੀਆ ਨਿਮਰਤਾ ਪ੍ਰੇਮ ਦੇ ਨਾਲ ਜਿਹੜਾ ਗੁਰੂ ਅੱਗੇ ਝੁਕ ਜਾਂਦਾ ਗੁਰੂ ਬਖਸ਼ ਵੀ ਦਿੰਦਾ ਬੜੇ ਬੜੇ ਪਾਪੀ ਬਖਸ਼ ਤੇ ਕਉਡੇ ਰਾਖਸ਼ ਵਰਗੇ ਵਾਲੀ ਕੰਧਾਰੀ ਵਰਗੇ ਹੰਕਾਰੀ ਬੇਸਵਾ ਗਨਕਾ ਵਰਗੇ ਤਾਰਤੇ ਬਾਪੂ ਨੇ ਤੇ ਸਾਨੂੰ ਨਾ ਤਾਰੂ ਆਪ ਕੋ ਸਤਨਾਮ ਪਰ ਉਸ ਸਾਥੇ ਰੱਖ ਲੇਖਾ ਨਾ ਕਰੀ ਇਹਦੇ ਨਾਲ ਇਹਦੇ ਘਰ ਚ ਮਾਫੀ ਮੰਗ ਲਈ ਹਮ ਅਵਗਣ ਭਰੇ ਇੱਕ ਗੁਣ ਨਹੀਂ ਅੰਮ੍ਰਿਤ ਛਾੜ ਵਿਖੇ ਕਹਿੰਦੇ ਬੁੱਧ ਪਾਸ ਕਰਦੀਏ ਕਿ ਫੇਲ ਕਹਿੰਦਾ ਜੀ ਤੁਹਾਡੀ ਮਾਜ ਆ ਮੈਨੂੰ ਕੋਈ ਫਰਕ ਨਹੀਂ ਫੇਲ ਵੀ ਕਰ ਦੋਗੇ ਕੋਈ ਗੱਲ ਨਹੀਂ ਮੈਂ ਉਹਨੋਂ ਨਹੀਂ ਹਟਣਾ ਬੜਾ ਮਨ ਖੁਸ਼ ਹੋਇਆ ਮਨ ਤੇ ਡਿਪੈਂਡ ਹੁੰਦਾ ਏ ਪ੍ਰਿੰਸੀਪਲ ਕਹਿਣ ਲੱਗਾ ਦਾ ਹਾਜ਼ਰੀ ਚ ਰਿਸਟਰ ਮੰਗਾਓ ਜਦੋਂ ਹਾਜ਼ਰੀ ਵੇਖੀ ਤੇ ਐਤਵਾਰ ਵੀ ਆਉਂਦਾ ਰਿਹਾ ਉਹ ਕਹਿੰਦੇ ਕਮਾਲ ਦੀ ਗੱਲ ਐ ਕਹਿੰਦੇ ਚਲੋ ਜੇ ਬਾਣੀ ਕਹਿੰਦੀ ਐ ਨਾ ਜਿਉਂ ਪਾਖਾਣ ਨਾਬ ਚੜ ਤਰੈ ਪੱਥਰ ਪਾਣੀ ਚ ਸੁੱਟ ਦਿਓ ਡੁੱਬ ਜਾਂਦਾ ਬੇੜੀ ਚ ਰੱਖ ਦਿਓ ਤਾਰ ਜਾਂਦੀ ਐ ਕਹਿੰਦੇ ਬੰਦੇ ਚ ਉਗਣ ਵੀ ਹੋਣ ਗਲਤੀਆਂ ਵੀ ਹੋਣ ਕ੍ਰੀਤੀਆਂ ਵੀ ਕੀਤੀਆਂ ਹੋਣ ਜਿਹੜਾ ਸੰਗਤ ਵਿੱਚ ਰੋਜ਼ ਆਉਂਦਾ ਨਾ ਬਿਨਾ ਨਾਗੇ ਤੋਂ ਬਰੂਕਰ ਆ ਕੇ ਲੰਗਰ ਦੀ ਪਾਂਡਿਆਂ ਦੀ ਚਾਦਰਾਂ ਦੀ ਚੌਰ ਸਾਹਿਬ ਦੀ ਕਥਾ ਕੀਰਤਨ ਅੱਗੇ ਬਹਿ ਕੇ ਸੁਣਦਾ ਹਾਜ਼ਰੀ 'ਚ ਨਾਗਾ ਨਾ ਪਾਇਓ ਨੇ ਕੀ ਕੀਤਾ ਹਾਜ਼ਰੀ ਵੇਖ ਕੇ 33 ਨੰਬਰ ਤੋਂ 35 ਕਰਕੇ ਉਹਦੀ ਹਾਜ਼ਰੀ ਤੋਂ ਖੁਸ਼ ਹੋ ਕੇ ਉਹਨੂੰ ਫੇਲ ਹੋਏ ਨੂੰ ਵੀ ਪਾਸ ਕਰ ਦਿੰਦਾ ਹੈ ਇਸ ਕਰਕੇ ਹਾਜ਼ਰੀ ਜ਼ਰੂਰੀ ਬਾਣੀ ਪੜੋ ਕੀਰਤਨ ਸੁਣੋ ਸੇਵਾ ਕਰੋ ਕੋਈ ਨਹੀਂ ਨਹੀਂ ਮਨ ਲੱਗਦਾ ਨਹੀਂ ਸਕੂਨ ਆਉਂਦਾ ਉਹ ਆਪਦੀ ਥਾਂ ਹੈ ਕਰਮ ਆਪਣੇ ਪਿਛਲੇ ਜਨਮਾਂ ਦੇ ਕਈ ਸਿੰਘ ਬੜੇ ਪਿਆਰ ਵਾਲੇ ਅਸੀਂ ਇੱਕ ਜਗ੍ਹਾ ਪਰਿਵਾਰ ਕੋ ਗਏ ਚਾਰ ਬੇਟੀਆਂ ਉਹਨਾਂ ਦੀ ਬੋਲੋ ਆਏ ਘਰ ਚ ਕਮਰਾ ਬਣਾਇਆ ਤੇ ਘੰਟਾ ਸਵੇਰੇ ਸਿਮਰਨ ਘੰਟਾ ਇੱਕ ਸ਼ਾਮਾਂ ਨੂੰ ਇੰਨੇ ਪਿਆਰ ਨਾਲ ਸੇਵਾ ਕੀਤੀ ਸੁਭਾਵਕ ਹੀ ਪੁੱਛ ਲਿਆ ਮੈਂ ਕਿਹਾ ਭਾਈ ਸਾਹਿਬ ਤੁਸੀਂ ਇੰਨੀ ਬਾਣੀ ਪੜ੍ਹਦੇ ਕੁਝ ਤੁਹਾਡੇ ਕਦੇ ਗਿਲਾ ਨਹੀਂ ਆਇਆ ਬਹੁਤ ਹੀ ਲੋਕੀਂ ਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲੜ ਪੈਂਦੇ ਮਾਰੇ ਨਾ ਰੱਬ ਨੇ ਸਾਨੂੰ ਆਹ ਨਹੀਂ ਦਿੱਤਾ ਅਸੀਂ ਨਹੀਂ ਗੁਰਦਾਰੇ ਜਾਣਾ ਰੱਬ ਨੇ ਮੇਰਾ ਵੀ ਜਾਣ ਲਾਇਆ ਮੈਂ ਨਹੀਂ ਪਾਠ ਕਰਦਾ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਧਰਮ ਬਦਲਦਿਆਂ ਮੈਂ ਕਿਹਾ ਵੀ ਤੁਹਾਨੂੰ ਕਦੇ ਫੀਲ ਨਹੀਂ ਹੋਇਆ ਕਹਿੰਦੇ ਨਹੀਂ ਭਾਈ ਸਾਹਿਬ ਜੀ ਰੋਜ਼ ਤੇ ਪੜ੍ਹਦੇ ਜਪਜੀ ਸਾਹਿਬ ਹੁਕਮ ਹੈ ਅੰਦਰ ਸਭ ਕੋ ਜੀ ਚਾਰ ਬੱਚੀਆਂ ਵੀ ਹੁਕਮੀਆਂ ਪਤਾ ਨਹੀਂ ਇਹਨਾਂ ਦੇ ਕਿੱਡੇ ਕਰਮ ਹੋਣੇ ਵੇਖੋ ਕੋ ਪ੍ਰੋਸਾਗੁਰ ਬਾਣੀ ਤੇ ਤੇ ਜਿਹਨੂੰ ਪ੍ਰੋਸਾ ਆ ਗਿਆ ਤੇ ਉਹਨੂੰ ਪਰਮੇਸ਼ਰ ਜ਼ਰੂਰ ਆਉ ਪੜੀ ਗਈ ਤੇ ਸੁਆਉਤੀ ਓਹੀ ਦਰਦੇ ਨੇ ਜਿਨ੍ਹਾਂ ਨੇ ਬਚਨ ਕਮਾਏ ਓਹੀ ਜਿਨ੍ਹਾਂ ਨੇ ਬਚ ਓਹੀ ਤਰਦੇ ਨੇ ਜਿਨ੍ਹਾਂ ਨੇ ਬਚਨ ਕੁਆ ਓਹੀ ਜਿਨ੍ਹਾਂ ਨੇ ਬਚਨ ਕੁਆ ਓਹੀ ਤਰਦੇ ਨੇ ਜਿਨ੍ਹਾਂ ਨੇ ਵਾਹਿਗੁਰੂ ਕਿਰਪਾ ਕਰਨ ਗੁਰੂ ਸਾਹਿਬ ਬੁੱਲਾਂ ਚੋਂ ਕਾ ਮਾਫੀ ਆਪ ਸੰਗਤਾਂ ਦੀ અપਾਰ ਨਦਰੀ ਰਹਿਤੋ ਇਹ ਮਾਝੇ ਦੀ ਧਰਤੀ ਪੂਜਣ ਜਿਹੋ ਹੈ ਜਿੰਨਾ ਪਿਆਰ ਇਹ ਮਾਝੇ ਵਾਲੇ ਭਾਉ ਤੁਹਾਡੇ ਚ ਹੈ ਸਾਰੀਆਂ ਸੰਗਤਾਂ ਚ ਵਰਤ ਜੇ ਇੱਥੇ ਮੈਂ ਵੀ ਚੀਜ਼ ਵੇਖੀ ਵੀ ਗਰੀਬ ਤੋਂ ਗਰੀਬ ਸਿੱਖ ਵੀ ਹੈ ਨਾ ਜਿਹੜਾ ਮਾਝੇ ਦੀ ਧਰਤੀ ਤੇ ਉਹਦੇ ਚ ਵੀ ਬੜਾ ਪਿਆਰ ਵੇਖਿਆ ਮਹਿਲਾ ਨੂੰ ਕੀ ਕਰਨਾ ਜਿੰਨਾ ਮਹਿਲਾ ਦੇ ਵਿੱਚ ਵੀ ਮੰਗਤੇ ਬੈਠੇ ਅੱਖ ਹੋਵੇ ਇੱਥੇ ਗਰੀਬ ਤੋਂ ਗਰੀਬ ਸਿੱਖਾਂ ਦਾ ਵੀ ਵੇਖਿਆ ਭਾਵੇਂ ਕੋਈ ਰੇੜੀ ਲਾਉਂਦਾ ਹੈ ਨਾ ਭਾਵੇਂ ਕੋਈ ਛੋਟੀ ਦੁਕਾਨ ਕਰਦਾ ਉਹਨੂੰ ਵੀ ਚਾਅ ਚੜ ਜਾਂਦਾ ਵੇਖ ਕੇ ਕੋਈ ਆਣ ਮਿਲਾਵੇ ਮੇਰਾ ਰੀਤਮ ਪਿਆਰਾ ਹੋ ਤਿਸ ਭਾਵ ਵਿਚਾਈ ਭੁੱਲਾਂ ਚੁੱਕਾ ਮਾਫ ਕਰਿਓ ਸਾਰੀ ਸੰਗਤ ਨੂੰ ਜੀ ਆਇਆਂ ਮਹਾਪੁਰਖਾਂ ਦੇ ਗੁਰੂ ਕੇ ਪਿਆਰੀਆਂ ਸੰਗਤਾਂ